Hello everyone, ਮੈਂ ਆਸ਼ਿਮ ਮਿੱਤਲ Arora Classes ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਬੇਸਿਕਲੀ ਦੁਬਾਰਾ ਤੋਂ ਹੁਣ ਗੱਲ ਸ਼ੁਰੂ ਹੋ ਚੁੱਕੀ ਹੈ ਤੇ ਉਹ ਗੱਲ ਸ਼ੁਰੂ ਹੋਈ ਹੈ pstet ਦੀ। ਉਹ ਗੱਲ ਸ਼ੁਰੂ ਹੋ ਰਹੀ ਹੈ pstet ਦੋ ਹਜ਼ਾਰ ਪੱਚੀ ਦੀ। ਤਾਂ ਅੱਜ ਇਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੁਹਾਨੂੰ ਇਹਦੇ ਵਿੱਚ pstet ਨਾਲ ਰਿਲੇਟਡ ਜੋ ਵੀ ਗੱਲਾਂ ਹੋ ਰਹੀਆਂ, ਜੋ ਵੀ ਕਨਸੈਪਟਸ ਹੋ ਰਹੇ ਆ, ਜੋ ਵੀ ਐਫਰਟਸ ਹੋ ਰਹੇ ਆ, ਜੋ ਵੀ ਵਿਚਾਰ ਸਾਹਮਣੇ ਆ ਰਹੇ ਆ, ਉਹ ਸਾਰਿਆਂ ਦੇ ਉੱਪਰ ਅੱਜ ਚਰਚਾ ਕਰਾਂਗੇ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਜੇਕਰ ਤੁਸੀਂ ਵੀ pstet aspirants ਹੋ, ਜੇਕਰ ਤੁਸੀਂ ਵੀ ਇਸ ਵਾਰ ਜਿਹੜਾ ਹੈਗਾ pstet ਦੋ ਹਜ਼ਾਰ ਪੱਚੀ ਵਾਲਾ ਐਗਜ਼ਾਮ ਦੇਣਾ ਹੈ, ਕਿਸੇ ਵੀ ਰੀਜ਼ਨ ਕਾਰਨ, ਜਾਂ ਤਾਂ ਤੁਹਾਡਾ ਲਾਸਟ pstet qualify ਨਹੀਂ ਹੋਇਆ, ਉਹ ਵਾਲਾ ਰੀਜ਼ਨ ਹੋ ਸਕਦਾ ਹੈ, ਜਾਂ ਤੁਸੀਂ ਜਿਹੜਾ ਹੈਗਾ ਫਸਟ ਟਾਈਮ ਜਿਹੜਾ ਹੈਗਾ pstet ਦੇਣਾ ਹੈ, ਕੋਈ ਵੀ ਰੀਜ਼ਨ ਹੈ, ਉਹਨਾਂ ਸਾਰੇ ਬੱਚਿਆਂ ਦੇ ਲਈ ਇੱਕ ਅਵੇਅਰਨੈਸ ਨਾਲ ਸੰਬੰਧਿਤ, ਇਹ ਸਾਰਿਆਂ ਬੱਚਿਆਂ ਦੇ ਲਈ pstet union ਵੱਲੋਂ ਇੱਕ ਮੈਸੇਜ, ਉਹ ਸਾਰੇ ਬੱਚਿਆਂ ਨੂੰ ਇਹ ਦੱਸਣਾ ਕਿ pstet ਕਦੋਂ ਤੱਕ ਹੋ ਸਕਦਾ ਹੈ, ਕਿਵੇਂ ਪ੍ਰੈਪਰੇਸ਼ਨ ਕਰੀਏ, ਕੀ ਲੱਗਦਾ ਹੈ ਕਿ pstet ਦੋ ਹਜ਼ਾਰ ਪੱਚੀ ਵਿੱਚ ਆਏਗਾ ਕਿ ਨਹੀਂ ਆਏਗਾ, ਯੂਨੀਅਨ ਆਪਣੀ ਕੀ ਐਫਰਟਸ ਕਰ ਰਹੀ ਹੈ ਤੇ ਯੂਨੀਅਨ ਤੁਹਾਡੇ ਤੋਂ ਕਿਸ ਤਰ੍ਹਾਂ ਦੀਆਂ ਡਿਮਾਂਡਸ ਕਰ ਰਹੀ ਹੈ, ਕਿਸ ਤਰ੍ਹਾਂ ਦੀ ਡਿਮਾਂਡਸ ਦੇ ਬਾਅਦ ਉਹ ਤੁਹਾਨੂੰ ਵਾਅਦਾ ਕਰਵਾਉਂਦੀ ਹੈ ਕਿ ਅਸੀਂ ਪੇਪਰ ਜਲਦੀ ਲੈ ਆਵਾਂਗੇ। ਤੁਹਾਨੂੰ ਵੀ ਪਤਾ ਭਾਈ, ਲਾਸਟ ਜਿਹੜੇ ਬੱਚਿਆਂ ਨੇ ਪਹਿਲਾਂ pstet ਤੇ ਕਿਸੇ ਨਾ ਕਿਸੇ ਰੀਜ਼ਨ ਕਾਰਨ ਉਹਨਾਂ ਦਾ pstet qualify ਨਹੀਂ ਹੋਇਆ, ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਲਾਸਟ ਟਾਈਮ ਜਿਹੜਾ pstet ਸੀਗਾ ਉਹ ਲਗਭਗ ਲਗਭਗ ਡੇਢ ਸਾਲ ਬਾਅਦ ਆਇਆ ਸੀਗਾ, ਹਨਾ। ਉਹਦਾ ਰੀਜ਼ਨ ਕੀ ਸੀਗਾ? ਯੂਨਿਟੀ। Students ਦੇ ਵਿੱਚ ਯੂਨਿਟੀ ਨਹੀਂ ਸੀ। ਐਫਰਟਸ ਉਦੋਂ ਵੀ ਯੂਨੀਅਨ ਨੇ ਬਹੁਤ ਕੀਤੇ ਹੈ, ਉਦੋਂ ਵੀ ਯੂਨੀਅਨ ਬਹੁਤ ਐਫਰਟਸ ਕਰਦੀ ਰਹੀ ਸੀ ਤੇ ਐਫਰਟਸ ਉਹੀ ਐਫਰਟਸ ਜਿਹੜੇ ਹੈਗੇ, ਉਹਨਾਂ ਦੇ ਐਫਰਟਸ ਜਿਹੜੇ ਹੈਗੇ ਆ, ਉਹ ਸਾਨੂੰ ਸਾਹਮਣੇ ਆਏ ਤੇ pstet ਦੋ ਹਜ਼ਾਰ ਚੌਵੀ ਦਾ ਐਗਜ਼ਾਮ ਐਂਡ ਫੈਂਡ ਲਿੱਤਾ ਗਿਆ, ਬਹੁਤ ਜਲਦੀ ਵੀ ਲਿੱਤਾ ਗਿਆ, ਬਹੁਤ ਘੱਟ ਟਾਈਮ ਦਿੱਤਾ ਗਿਆ ਤੇ ਜਲਦੀ ਉਹਨਾਂ ਨੇ ਐਗਜ਼ਾਮ ਲੈ ਲਿਆ। ਪਰ ਉਹ ਸਭ ਕੁਝ ਕਿਹਦੀ ਬਦੌਲਤ ਸੀ? ਤੁਹਾਡੀ ਯੂਨਿਟੀ ਦੇ ਬਦੌਲਤ ਸੀ। ਕਿਹਦੀ ਬਦੌਲਤ ਸੀ? ਤੁਹਾਡੀ ਯੂਨੀਅਨ ਦੀ ਬਦੌਲਤ ਸੀ। ਕਿਹਦੀ ਬਦੌਲਤ ਸੀ? ਜਦੋਂ ਤੁਸੀਂ ਜਮਾਂ ਅੱਕ ਗਏ ਤੇ ਅੱਕ ਕੇ ਬਾਹਰ ਆ ਗਏ ਕਿ ਨਹੀਂ ਜੀ, ਸਾਨੂੰ ਪੇਪਰ ਸਾਡਾ ਹੋਣਾ ਚਾਹੀਦਾ ਹੈ, ਉਦੋਂ ਉਹ ਯੂਨਿਟੀ ਨੇ ਹੀ ਉਹ ਪੇਪਰ ਨੂੰ ਲੈ ਕੇ ਆਉਣ 'ਚ ਸਾਡੀ ਹੈਲਪ ਕੀਤੀ। ਤਾਂ ਹੁਣ ਫੇਰ ਤੋਂ pstet union ਤਿਆਰ ਹੋ ਗਈ ਹੈ। ਹੁਣ pstet union ਆਪਣੇ ਡਬਲ ਜੋਸ਼ ਦੇ ਨਾਲ ਤਿਆਰ ਹੋ ਗਈ ਹੈ। ਦੇਖੋ ਜੀ, ਐਫਰਟਸ ਕਰ ਰਹੇ ਹੈ, ਠੀਕ ਹੈ ਨਾ, ਰਾਹੁਲ ਐਫਰਟਸ ਕਰ ਰਹੇ ਹੈ। ਹੁਣ ਉਹਨਾਂ ਨੇ ਦੁਬਾਰਾ ਜਿਹੜੇ ਹੈਗੇ ਆ ਹਾਇਰ ਅਥਾਰਟੀਜ਼ ਨੂੰ ਮਿਲਣਾ ਸ਼ੁਰੂ ਕਰਤਾ, ਆਪਣੀਆਂ ਲੈਟਰਸ ਦੇਣੀਆਂ ਸ਼ੁਰੂ ਕਰਤੀਆਂ। ਉਹਨਾਂ ਨੇ ਜਿਹੜਾ ਹੈਗਾ ਅਖਬਾਰਾਂ ਦੇ ਵਿੱਚ ਨਿਊਜ਼ ਕਢਵਾਉਣੀ ਸ਼ੁਰੂ ਕਰ ਦਿੱਤੀ ਹੈ ਕਿ ਜੀ ਸਾਡਾ pstet ਲਿਆ ਜਾਵੇ। ਦੇਖੋ ਜਿਹਦੇ ਨਾਲ ਰਿਗਾਰਡਿੰਗ, ਠੀਕ, ਮੈਂ ਤੁਹਾਨੂੰ ਥੋੜਾ ਜਿਹਾ ਇਹਨੂੰ ਉਹ ਕਰਦਾ, ਉਮੀਦ ਹੈ ਤੁਹਾਨੂੰ ਸਭ ਨੂੰ ਦਿਖ ਰਿਹਾ ਹੋਵੇਗਾ, ਠੀਕ ਹੈ। ਨਹੀਂ ਦਿਖ ਰਿਹਾ ਹੋਵੇਗਾ ਤਾਂ ਮੈਂ ਇਹ ਪੇਜ ਤੁਹਾਨੂੰ ਸ਼ੇਅਰ ਵੀ ਕਰ ਦਾਂਗਾ, ਵੈਸੇ ਤੁਹਾਨੂੰ ਸਭ ਨੂੰ ਪਤਾ ਹੀ ਹੈ। ਤਾਂ ਬੀਐਡ ਤੇ ਈਟੀਟੀ ਜਿਹੜੇ ਹੈਗੇ ਆ, ਯੂਨੀਅਨ ਵਾਲਿਆਂ ਨੇ ਮੰਗ ਕੀਤੀ ਹੈ, ਜਿਨ੍ਹਾਂ ਨੇ ਬੀਐਡ ਤੇ ਈਟੀਟੀ ਪਾਸ ਕਰ ਲਈ ਹੈ ਜਾਂ ਜਾਂ ਹਜੇ ਕਰ ਰਹੇ ਹੈ ਤੇ ਜਾਂ ਉਹਨਾਂ ਨੇ ਐਡਮਿਸ਼ਨ ਕਰਵਾਉਣੀ ਹੈ, ਕਿਉਂਕਿ ਦੇਖੋ pstet ਦੇ ਵਿੱਚ ਫਸਟ ਈਅਰ ਤੋਂ ਹੀ ਫਸਟ ਈਅਰ ਤੋਂ ਹੀ ਤੁਸੀਂ ਐਲੀਜੀਬਲ ਹੋ pstet ਦੇ ਲਈ, ਸੀਟੈਟ ਦੇ ਲਈ। ਤੇ ਸੀਟੈਟ ਜਿਹੜਾ ਐਗਜ਼ਾਮ ਹੈ, ਉਹ ਲਗਭਗ ਆਪਾਂ ਨੂੰ ਪਤਾ ਹੀ ਹੈ ਕਿ ਜੁਲਾਈ ਦੇ ਵਿੱਚ ਆਣਾ ਹੈ, ਠੀਕ ਹੈ। ਇਹ ਤਾਂ ਮੈਂ ਸਭ ਨੂੰ ਕਹੂੰਗਾ ਕਿ ਭਾਈ pstet ਤਾਂ ਚਲੋ ਯੂਨੀਅਨ ਐਫਰਟਸ ਕਰ ਹੀ ਰਹੀ ਹੈ, pstet ਤਾਂ ਕਢਵਾਏਗੀ, ਪਰ ਜਿਹੜਾ ਪੇਪਰ ਹੁਣ ਆਉਣ ਵਾਲਾ ਹੈ, ਜਿਹੜਾ ਫਾਈਨਲੀ ਹੈ ਕਿ ਆਣਾ ਹੀ ਆਣਾ, ਤੇ ਨਾਲ ਹੀ ਗਵਰਨਮੈਂਟ ਨੇ ਇਹ ਵੀ ਗੱਲ ਕਰ ਦਿੱਤੀ ਹੈ ਕਿ ਜੇਕਰ ਤੁਸੀਂ ਕੋਈ ਪ੍ਰਾਈਵੇਟ ਸੈਂਟਰਲ ਸਕੂਲ ਦੇ, ਸੈਂਟਰਲ ਗਵਰਨਮੈਂਟ ਦੇ ਸਕੂਲ ਦੇ ਵਿੱਚ ਜੌਬ ਕਰਨੀ ਹੈ, ਤਾਂ ਉਹਦੇ ਲਈ ਵੀ ਤੁਹਾਡੀ ਮਿਨੀਮਮ ਰਿਕੁਆਇਰਮੈਂਟ ਕੀ ਰਹੇਗੀ? ਸੀਟੈਟ ਰਹੇਗੀ, ਹਨਾ। ਤਾਂ ਇਹਦਾ ਮਤਲਬ ਜਿਨ੍ਹਾਂ ਦਾ ਸੀਟੈਟ, ਭਾਵੇਂ ਕਿਸ ਦਾ pstet qualify ਹੈ ਜਾਂ ਨਹੀਂ ਹੈ, ਭਾਵੇਂ ਕਿਸੇ ਨੇ ਸੈਂਟਰਲ ਗਵਰਨਮੈਂਟ ਦੀ ਜੌਬ ਕਰਨੀ ਹੈ ਭਾਵੇਂ ਨਹੀਂ ਕਰਨੀ, ਪਰ ਆਪਣਾ ਰਿਜ਼ਿਊਮੇ, ਆਪਣਾ ਸੀਵੀ ਮਜ਼ਬੂਤ ਕਰਨ ਦੇ ਲਈ ਮੈਂ ਸਭ ਨੂੰ ਇਹ ਕਵਾਂਗਾ ਕਿ ਜਿਹੜਾ ਸੀਟੈਟ ਹੈ ਨਾ ਦੋ ਹਜ਼ਾਰ ਪੱਚੀ ਵਾਲਾ, ਜਿਹੜਾ ਕਿ ਲਗਭਗ ਚਾਂਸਸ ਹੈ ਕਿ ਜੁਲਾਈ ਦੇ ਵਿੱਚ ਜਾਂ ਜੁਲਾਈ ਦੇ ਆਖਰੀ ਹਫਤੇ ਦੇ ਵਿੱਚ ਇਹ ਪੇਪਰ ਹੋ ਜਾਏਗਾ, ਇਹ ਪੇਪਰ ਮੈਂ ਸਭ ਨੂੰ ਕਹਿ ਰਿਹਾ ਕਿ ਜ਼ਰੂਰ ਭਰਿਓ। ਇਹ ਪੇਪਰ ਤੋਂ ਬਿਨਾ ਤੁਹਾਡਾ ਇਹ ਪੇਪਰ ਪਾਸ ਕਰਨਾ ਹੀ ਪੈਣਾ ਆਪਾਂ ਨੂੰ, ਠੀਕ ਹੈ। ਇਹਦੇ ਨਾਲ ਕੀ ਹੋਏਗਾ? ਆਪਣੇ ਕੋਲ ਓਪਰਚੁਨਿਟੀਜ਼ ਵੱਧ ਜਾਣਗੀਆਂ। ਤੁਸੀਂ K V S, N V S, K V S, N V S, D triple S B, U T ਦੀਆਂ ਸਾਰੀਆਂ ਪੋਸਟਾਂ, ਹਨਾ, ਤਾਂ ਇਹ ਸਾਰੀਆਂ ਪੋਸਟਾਂ ਦੇ ਲਈ ਤੁਸੀਂ ਕੀ ਹੋ ਜਾਂਦੇ ਹੋ? ਐਲੀਜੀਬਲ ਹੋ ਜਾਂਦੇ ਹੋ ਇਹਦੇ ਨਾਲ ਹੀ। ਪਹਿਲਾਂ ਤਾਂ ਇਹ ਕੰਮ ਜ਼ਰੂਰ ਕਰਿਓ, ਠੀਕ ਹੈ। ਦੂਸਰਾ, pstet ਤੇ ਵੀ ਆਪਾਂ ਦੁਬਾਰਾ ਆਵਾਂਗੇ, pstet ਉੱਪਰ ਆਪਾਂ ਚਰਚਾ ਕਰਾਂਗੇ। ਦੂਸਰਾ, ਇਸ ਵਾਰ ਇਹ ਹੋ ਸਕਦਾ ਹੈ K V S ਦੀ ਨੋਟੀਫਿਕੇਸ਼ਨ ਵੈਸੇ ਤਾਂ ਆ ਜਾਣੀ ਚਾਹੀਦੀ ਸੀ, ਪਰ ਇਹ ਵੀ ਥੋੜੀ ਲੇਟ ਹੋ ਗਈ, ਕਿਸੇ ਨਾ ਕਿਸੇ ਰੀਜ਼ਨ ਕਾਰਨ ਆਏਗੀ, ਪਰ ਇਹ ਉਮੀਦ ਜਤਾਈ ਜਾ ਰਹੀ ਹੈ ਕਿ ਇਸ ਵਾਰ ਸ਼ਾਇਦ, ਇੱਕ ਵਾਰੀ ਪਹਿਲਾਂ ਵੀ ਹੋਇਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ ਸ਼ਾਇਦ, ਠੀਕ ਹੈ, ਜਿਹਦੇ ਵਿੱਚ ਉਹਨਾਂ ਨੇ ਪਰਸਿਊਇੰਗ ਵਾਲੇ ਜਿਹੜੇ ਬੱਚਿਆਂ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਲੱਗਦਾ ਹੈ ਕਿ ਇਸ ਵਾਰ ਤੁਹਾਡਾ ਸੀਟੈਟ ਕੁਆਲੀਫਾਈ ਹੋ ਜਾਏਗਾ, ਤੁਹਾਨੂੰ ਐਲੀਜੀਬਲ ਮੰਨ ਲਾਂਗੇ ਅਸੀਂ। ਤਾਂ ਇਸ ਵਾਰ ਵੀ ਲੱਗਦਾ ਹੈ ਕਿ ਜਿਨ੍ਹਾਂ ਦਾ ਸੀਟੈਟ ਹਜੇ ਕੁਆਲੀਫਾਈ ਨਹੀਂ ਹੋਇਆ ਨਾ, ਉਹ ਬੱਚਿਆਂ ਤੋਂ ਵੀ ਇੱਕ ਵਾਰੀ K V S ਦਾ ਐਗਜ਼ਾਮ ਸ਼ਾਇਦ ਇਹ ਲੈ ਲੈਣ ਤੇ ਕਹਿਣ ਇਹੀ ਕਿ ਜੌਬ ਉਦੋਂ ਮਿਲਣੀ ਹੈ ਜਦੋਂ ਤੁਹਾਡਾ ਸੀਟੈਟ ਕੁਆਲੀਫਾਈ ਹੋਇਆ, ਤਾਂ ਜੌਬ ਤੋਂ ਪਹਿਲਾਂ ਤਾਂ ਇਹ ਹੋ ਸਕਦਾ। ਤਾਂ ਇਸ ਕਰਕੇ ਇਹਦੇ ਲਈ ਵੀ ਪ੍ਰਿਪੇਅਰ ਹੋ ਤੇ ਇਹਦੇ ਵਿੱਚ ਸਾਈਕੋ ਬਹੁਤ ਆਉਂਦੀ ਹੈ ਬਾਈ। ਤਾਂ ਸਾਈਕੋਲੋਜੀ ਸਬਜੈਕਟ ਜਿਹੜਾ ਕਿ ਮੈਂ ਤੁਹਾਨੂੰ ਕਰਵਾ ਰਿਹਾ, ਇਹਨੂੰ ਬਿਲਕੁਲ ਨਾ ਛੱਡੋ। ਪਹਿਲਾਂ ਤਾਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੁੰਦੀ ਹੈ ਤਾਂ ਆਪਣਾ Telegram channel Psychology with Ashim sir, Psychology with Ashim sir, ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਓ ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀ ਅਪਡੇਸ਼ਨ ਟਾਈਮ ਟੂ ਟਾਈਮ ਮਿਲਦੀ ਰਹੇ, ਬਿਲਕੁਲ ਵੈਲਿਡ ਅਪਡੇਸ਼ਨ। ਜੋ ਵੀ ਸਾਨੂੰ ਛੋਟੀ ਮੋਟੀ, ਛੋਟੀ ਤੋਂ ਲੈ ਕੇ ਵੱਡੀ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਨਾ, ਅਸੀਂ ਨਾਲ ਦੀ ਨਾਲ ਜਿਹੜਾ ਹੈਗਾ ਤੁਹਾਨੂੰ ਤੁਹਾਡੇ ਤੱਕ ਪਹੁੰਚਾ ਦਿੰਦੇ ਹਾਂ, ਠੀਕ। ਹੁਣ ਆਪਾਂ ਗੱਲ ਕਰੀਏ ਆਪਾਂ ਗੱਲ ਕਰੀਏ ਕਿ ਕੀ ਗੱਲ ਕਰ ਰਹੀ ਹੈ, ਠੀਕ ਹੈ, ਯੂਨੀਅਨ ਕੀ ਕਹਿ ਰਹੀ ਹੈ, ਠੀਕ ਹੈ। ਸਹਾਇਕ ਕਮਿਸ਼ਨਰ ਨੂੰ ਮਿਲੇ ਹੈ ਇਹ। ਯੂਨੀਅਨ ਨੇ ਮੰਗ ਕੀ ਕੀਤੀ ਹੈ? ਅਧਿਆਪਕ ਯੂਨੀਅਨ ਦਾ ਮੰਗ ਕੀਤੀ ਹੈ ਕਿਹਨਾਂ ਕੋਲ? ਸਹਾਇਕ ਕਮਿਸ਼ਨਰ ਜਨਰਲ ਅਮਨਦੀਪ ਸਿੰਘ ਮਾਵੀ ਜੀ ਨੂੰ ਇਹਨਾਂ ਨੇ ਰਿਕੁਐਸਟ ਕੀਤੀ ਹੈ ਕਿ ਸਾਨੂੰ pstet ਦਾ ਪੇਪਰ ਜਲਦੀ ਤੋਂ ਜਲਦੀ, ਠੀਕ ਹੈ ਨਾ, ਸਾਨੂੰ pstet ਦਾ ਪੇਪਰ ਜਿਹੜਾ ਹੈਗਾ ਜਲਦੀ ਤੋਂ ਜਲਦੀ ਦਿੱਤਾ ਜਾਵੇ। ਜਿਨ੍ਹਾਂ ਦੇ ਆਗੂ ਕੌਣ ਹੈ? ਰਾਹੁਲ ਕੰਬੋਜ, ਆਪਣਾ ਸਟੂਡੈਂਟ ਵੀ ਸੀਗੇ, ਠੀਕ ਹੈ, ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਏਗਾ, ਸਟੂਡੈਂਟ ਵੀ ਸੀਗਾ ਆਪਣੇ। ਤਾਂ ਇਹ ਐਫਰਟਸ ਕਰ ਰਹੇ ਹੈ ਤੁਹਾਡੇ ਸਾਰਿਆਂ ਦੇ ਲਈ ਕਿ ਭਾਈ ਹਰ ਸਾਲ ਪੇਪਰ ਹੁੰਦਾ ਤਾਂ ਇਸ ਵਾਰ ਵੀ ਪੇਪਰ ਲਿਆ ਜਾਵੇ। ਈਵਨ ਸੀਟੈਟ ਦੇਖੋ, ਜਦੋਂ ਸੈਂਟਰ ਸੀਟੈਟ ਦਾ ਪੇਪਰ ਨਾ ਪਿੱਛੇ ਚਲਾ ਗਿਆ ਸੀ, ਕਈ ਵਿੱਚ ਸਾਲ ਹੋਇਆ ਨਹੀਂ ਸੀ, ਤਾਂ ਸੈਂਟਰਲ ਗਵਰਨਮੈਂਟ ਨੇ ਲਾਸਟ ਈਅਰ ਤਿੰਨ ਵਾਰੀ ਪੇਪਰ ਲੈ ਕੇ ਨਾ ਆਪਣਾ ਲੈਵਲ ਬਰਾਬਰ ਕਰ ਲਿਆ। ਤਾਂ pstet ਕਿਉਂ ਨਹੀਂ ਕਰ ਰਿਹਾ?
ਹੁਣ pstet ਅਸੀਂ ਅਸੀਂ ਕਹਿ ਰਹੇ ਹਾਂ, ਕਿਉਂ ਵੇਟ ਕਰ ਰਹੇ ਹਾਂ pstet, ਜਦੋਂ ਆਪਾਂ ਰੂਲਸ ਤਾਂ ਮੰਨ ਰਹੇ ਹਾਂ N C T E ਦੇ, National Council of Teacher Education ਦੇ ਸਾਰੇ ਰੂਲਸ ਮੰਨੇ ਜਾ ਰਹੇ ਹੈ, ਤਾਂ ਫਿਰ ਉਹਨਾਂ ਦੀ ਇਹ ਗੱਲ ਜਿਹੜਾ ਹਰ ਸਾਲ ਇੱਕ ਪੇਪਰ ਹੋਏਗਾ ਜਾਂ ਕੈਲੰਡਰ ਸਾਨੂੰ ਦਿਓ, ਉਹ ਕਿਉਂ ਨਹੀਂ ਮੰਨਿਆ ਜਾ ਰਿਹਾ? ਹੁਣ ਇਹਦੇ ਉੱਪਰ ਚਰਚਾ ਵੱਧ ਗਈ ਹੈ। ਯੂਨੀਅਨ pstet ਦੁਬਾਰਾ ਸਟਰੋਂਗ ਹੋ ਚੁੱਕੀ ਹੈ, ਯੂਨੀਅਨ ਜਿਹੜੀ ਹੈਗੀ ਐਫਰਟ ਸ਼ੁਰੂ ਕਰ ਚੁੱਕੀ ਹੈ। ਤੇ ਮੈਂ ਉਹਨਾਂ ਸਾਰੇ ਬੱਚਿਆਂ ਨੂੰ ਇਹ ਗੱਲ ਕਹੂੰਗਾ ਜਿਹੜੇ pstet ਦੀ ਵੇਟ ਕਰ ਰਹੇ ਨੇ, ਮੈਂ ਆਪਣੇ ਪੁਰਾਣੇ ਤਜਰਬੇ ਦੀ ਗੱਲ ਕਰ ਰਿਹਾ, ਠੀਕ ਹੈ, ਕਿ ਭਾਈ ਵੇਟ ਨਾ ਕਰੋ। ਆਪਣੇ ਕੋਲ ਛੇ ਮਹੀਨੇ ਵੀ ਜੇ ਤੁਸੀਂ ਮੰਨ ਕੇ ਚੱਲਦੇ ਹੋ ਨਾ, ਛੇ ਮਹੀਨੇ, ਸੱਤ ਮਹੀਨੇ, ਤਾਂ ਲਾਸਟ ਬੱਚਿਆਂ ਨੂੰ ਪੁੱਛ ਕੇ ਦੇਖੋ, ਐਂਡ ਤੇ ਉਹਨਾਂ ਨੇ ਦੋ ਮਹੀਨੇ ਕਿ ਡੇਢ ਮਹੀਨਾ ਸਾਨੂੰ ਦਿੱਤਾ ਸੀਗਾ ਸਾਰਾ, ਦੋ ਡੇਢ ਮਹੀਨੇ, ਦੋ ਦੋ ਮਹੀਨੇ ਮੈਕਸਿਮਮ ਮਿਲੇ ਸੀ ਸਾਨੂੰ ਕਿ ਪੇਪਰ ਲੈ ਲਿਆ, ਠੀਕ ਹੈ। ਫਿਰ ਔਨ the spot ਕਿਤਾਬਾਂ ਚੱਕਦੇ ਹੋ, ਫਿਰ ਤਿਆਰੀ ਨਹੀਂ ਹੁੰਦੀ, ਫਿਰ ਪੇਪਰ ਰਹਿ ਜਾਂਦੇ ਆ। ਤਾਂ ਮੈਂ ਸਭ ਬੱਚਿਆਂ ਨੂੰ ਕਹੂੰਗਾ, ਪਹਿਲੀ ਗੱਲ ਦੋ ਗੱਲਾਂ ਕਰਨੀਆਂ। ਪਹਿਲਾਂ ਯੂਨੀਅਨ ਦੀ ਸਪੋਰਟ ਕਰੋ, ਲਾਸਟ ਈਅਰ ਵਾਲੀ ਗਲਤੀ ਨਾ ਕਰਿਓ ਜਿਹਦੇ ਕਰਕੇ ਪੇਪਰ ਲਮਕ ਗਿਆ ਸੀ। ਦੂਸਰਾ, ਸਭ ਨੂੰ ਕਹੂੰਗਾ ਕਿ ਆਪਣੀ ਕਿਤਾਬਾਂ ਚੱਕ ਲਓ। ਬੈਚ ਪਰਚੇਜ਼ ਕਰ ਸਕਦੇ ਹੋ ਸਾਡਾ, ਤਾਂ ਬੈਚ ਪਰਚੇਜ਼ ਕਰਨਾ ਤਾਂ ਬੈਚ ਪਰਚੇਜ਼ ਕਰ ਲਓ। ਇਹਦੇ ਵੀ ਤੁਹਾਨੂੰ ਇੱਕ ਆਫਰ ਦੇ ਦਿੱਤੀ ਅਸੀਂ ਕਿ ਚਲੋ ਯਾਰ, ਤੁਸੀਂ ਇੰਨਾ ਪੇ ਨਹੀਂ ਕਰਨਾ ਤਾਂ ਕੂਪਨ ਕੋਡ A C ਸੱਤ ਸੌ ਬਿਆਲੀ ਲਗਾ ਲਓ ਤੇ ਆਪਣਾ ਬੈਚ ਲੈ ਲਓ। ਜੇ ਇਹ ਵੀ ਨਹੀਂ ਹੁੰਦਾ ਯਾਰ, ਪੈਸੇ ਨਹੀਂ ਪੇ ਕਰ ਸਕਦੇ, ਹੋ ਸਕਦਾ ਕੋਈ ਗੱਲ ਨਹੀਂ, ਤਾਂ ਅਸੀਂ ਸਾਈਕੋਲੋਜੀ ਦਾ ਜਿਹੜਾ ਲੈਕਚਰ ਹੈ, ਠੀਕ ਹੈ, ਸਾਈਕੋਲੋਜੀ ਪੇਪਰ ਦੇ ਵਿੱਚ ਆਣੀ ਹੈ, ਸਾਈਕੋਲੋਜੀ ਦਾ ਲੈਕਚਰ ਤੁਸੀਂ ਦੋ ਵੱਜ ਕੇ ਪੰਤਾਲੀ ਮਿੰਟ ਤੇ ਬਿਲਕੁਲ free of cost Arora classes teaching exam ਤੋਂ ਇਹ ਲੈਕਚਰ ਲਗਾ ਸਕਦੇ ਹੋ, ਜਿਹਦਾ ਲਿੰਕ ਤੁਹਾਨੂੰ ਮੇਰੇ Telegram channel Psychology with Ashim sir ਦੇ ਵਿੱਚ ਮਿਲ ਜਾਏਗਾ। ਸਾਈਕੋਲੋਜੀ ਵਿਦ ਆਸ਼ਿਮ ਸਰ ਵਾਲੇ ਚੈਨਲ ਦੇ ਵਿੱਚ ਤੁਹਾਨੂੰ ਇਹਦਾ ਲਿੰਕ ਮਿਲ ਜਾਏਗਾ, ਬਿਲਕੁਲ ਫ੍ਰੀ ਆਫ ਕੋਸਟ। ਆ ਲਗਾ ਲਓ ਯਾਰ, ਤਿਆਰੀ ਤਾਂ ਸ਼ੁਰੂ ਕਰੋ ਨਾ ਆਪਣੀ, ਠੀਕ ਹੈ। ਤੇ ਹੁਣ pstet ਦੇ ਬੈਚਾਂ ਦੇ ਵਿੱਚ ਪਿਛਲੇ ਬੈਚਾਂ ਨਾਲੋਂ ਜ਼ਿਆਦਾ ਹਾਈ ਲੈਵਲ ਕਰਵਾ ਰਹੇ ਹਾਂ, ਕਿਉਂਕਿ K V S ਦਾ ਐਗਜ਼ਾਮ ਵੀ ਹੈ ਤੇ K V S ਦੇ ਵਿੱਚ ਵੀ ਤੁਹਾਡੀ ਜਿਹੜੀ ਹੈਗੀ ਹੈ ਸੀਟੈਟ, ਸੌਰੀ, K V S ਦੇ ਵਿੱਚ ਵੀ ਤੁਹਾਡਾ ਸਾਈਕੋਲੋਜੀ ਵਾਲਾ ਪਾਰਟ ਆਣਾ। ਤਾਂ ਮੈਂ ਨਹੀਂ ਚਾਹੁੰਦਾ ਕਿ ਤੁਹਾਨੂੰ ਦੁਬਾਰਾ ਤੋਂ ਸਾਈਕੋ ਦਾ ਕੋਈ ਬੈਚ ਲੈਣਾ ਪਵੇ। ਇਸ ਕਰਕੇ ਆਪਾਂ pstet ਵਾਲੇ ਬੈਚ ਦੇ ਵਿੱਚ ਹੀ ਨਾਲ ਹੀ ਇੱਕ ਸੀਟੈਟ ਦਾ ਬੈਚ ਵੀ ਕਲੀਅਰ ਹੋ ਰਿਹਾ, ਸ਼ੁਰੂ ਹੋ ਰਿਹਾ ਆਪਣਾ, ਠੀਕ ਹੈ। pstet ਦੇ ਬੈਚ ਦੇ ਵਿੱਚ ਹੀ ਜਾਂ ਸੀਟੈਟ ਦੇ ਬੈਚ ਦੇ ਵਿੱਚ ਹੀ ਆਪਾਂ ਉਸ ਹਾਈ ਲੈਵਲ ਦੀ ਪੈਡਾਗੋਜੀ, ਹਾਈ ਲੈਵਲ ਦੀ ਕੁਐਸਚਨਿੰਗ, ਹਾਈ ਲੈਵਲ ਦੇ ਟੌਪਿਕਸ, ਹਾਈ ਲੈਵਲ ਜਿਹੜਾ ਹੈਗਾ ਆਪਾਂ ਕਰਾਂਗੇ ਤੇ ਨਾਲ ਰੀਅਲ ਲਾਈਫ ਨਾਲ ਜੋੜ ਕੇ ਕਰਾਂਗੇ। ਦੇਖੋ ਦੇਖੋ ਮੇਰੀ ਗੱਲ ਸਮਝੋ, ਅਸੀਂ ਤਾਂ ਇੱਕੋ ਚੀਜ਼ ਸਮਝਦੇ ਹਾਂ ਕਿ ਸਾਡੇ ਕੋਲ ਜਿਹੜਾ ਬੱਚਾ ਬੈਠਾ ਨਾ, ਉਹ ਕਈਆਂ ਦੇ ਘਰਦਿਆਂ ਦੀ ਉਮੀਦ ਹੈ, ਹਨਾ। ਤਾਂ ਅਸੀਂ ਸਿਰਫ, ਸਾਡਾ ਮੇਨ ਮਕਸਦ ਇਹ ਨਹੀਂ ਕਿ ਆਪਾਂ ਕੰਟੈਂਟ ਕਰਵਾਇਆ, ਸਾਡਾ ਮੇਨ ਮਕਸਦ ਹੈ ਕਿ ਤੁਹਾਡੇ ਘਰਦਿਆਂ ਦੀ ਜਿਹੜੀ ਤੁਹਾਡੇ ਤੋਂ ਉਮੀਦ ਹੈ ਨਾ, ਉਸ ਉਮੀਦ ਨੂੰ ਪੂਰਾ ਕਰਵਾਉਣਾ, ਜਿਹਦੇ ਲਈ ਪੜ੍ਹਨਾ ਤਾਂ ਪੈਣਾ ਹੀ ਹੈ। ਭਾਵੇਂ ਸੈਲਫ ਲਰਨਿੰਗ ਕਰੋ, ਭਾਵੇਂ ਬੈਚ ਪਰਚੇਜ਼ ਕਰ ਲਓ, ਭਾਵੇਂ ਫ੍ਰੀ ਆਫ ਕੋਸਟ ਕਲਾਸਾਂ ਲਗਾ ਲਓ, ਕੁਝ ਵੀ ਪ੍ਰੋਸੈਸ ਕਰੋ, ਪਰ ਪੜ੍ਹੋ ਮੇਰਾ ਭਾਈ, ਠੀਕ ਹੈ। ਤੇ ਜੇ ਬੈਚ ਪਰਚੇਸ ਪ੍ਰੋਸੈਸ ਤੁਹਾਡਾ ਮਨ ਬਣ ਰਿਹਾ ਹੈ ਕਿ ਸਰ ਅਸੀਂ ਬੈਚ ਹੀ ਲੈਣਾ, ਤਾਂ ਆਹ ਬੈਚ ਦੇ ਕੂਪਨ ਕੋਡ ਲਾਓ, ਬੈਚ ਲੈ ਲਓ। ਹੁਣ ਤੁਹਾਨੂੰ ਹੋਏਗਾ ਸਰ ਬੈਚ ਲੈਣਾ ਕਿਵੇਂ? ਤਾਂ ਕੁਝ ਨਹੀਂ ਕਰਨਾ ਯਾਰ, ਐਂਡਰੋਇਡ ਯੂਜ਼ਰਸ ਨੇ ਕੁਝ ਨਹੀਂ ਕਰਨਾ, ਸਿੰਪਲ ਕਹਿ ਰਿਹਾ। ਐਂਡਰੋਇਡ ਯੂਜ਼ਰਸ ਕੀ ਕਰਨਗੇ?
ਐਂਡਰੋਇਡ ਯੂਜ਼ਰਸ ਨੇ ਕੀ ਕਰਨਾ ਹੈ? ਅਰੋੜਾ ਕਲਾਸਿਸ ਐਪ ਕਰਨੀ ਹੈ। ਅਰੋੜਾ ਕਲਾਸਿਸ ਐਪ ਕਰਨੀ ਹੈ, ਇਸ ਤਰ੍ਹਾਂ ਲੋਗੋ ਆਏਗਾ, ਨੰਬਰ ਰਜਿਸਟਰ ਕਰਵਾਉਣਾ ਹੈ, ਕੋਰਸ ਬਟਨ ਤੇ ਜਾਣਾ ਹੈ ਤੇ ਇੱਥੇ ਲਿਖਣਾ ਆਪਣਾ ਬੈਚ, ਜਾਂ ਤਾਂ ਲਿਖ ਦਿਓ pstet ਤੇ ਜਾਂ ਇੱਥੇ ਲਿਖ ਦਿਓ ਪੱਚੀ ਅਪ੍ਰੈਲ, ਠੀਕ ਹੈ। ਜੇ E T T cadre ਵਾਲੇ ਹੋ ਤਾਂ ਬਾਈ ਅਪ੍ਰੈਲ ਲਿਖ ਦਿਓ। ਤੁਹਾਡੇ ਕੋਲ ਇਸ ਤਰ੍ਹਾਂ ਇੱਕ ਬੈਚ ਆ ਜਾਏਗਾ। ਕਲਿੱਕ ਕਰਿਓ, ਐਂਡ ਤੱਕ ਸਕਰੋਲ ਕਰਿਓ, have a coupon code ਦੇ ਉੱਪਰ A C ਸੱਤ ਸੌ ਬਿਆਲੀ, A C ਸੱਤ ਸੌ ਬਿਆਲੀ ਲਿਖ ਕੇ ਆਪਣਾ ਬੈਚ ਪਰਚੇਜ਼ ਕਰ ਲਿਓ। ਆਈਫੋਨ ਯੂਜ਼ਰਸ ਨੇ ਤਕੜੀ ਵਾਲੀ ਐਪ ਕਰਨੀ ਹੈ। ਆਈਫੋਨ ਯੂਜ਼ਰਸ ਨੇ ਅਰੋੜਾ ਕਲਾਸਿਸ ਨਹੀਂ ਕਰਨੀ, ਉਹਨਾਂ ਨੇ ਕਿਹੜੀ ਕਰਨੀ ਹੈ? ਮਾਈ ਇੰਸਟੀਚਿਊਟ। ਕਿਹੜੀ ਐਪ ਕਰਨੀ ਹੈ? ਮਾਈ ਇੰਸਟੀਚਿਊਟ। ਉਹਨਾਂ ਤੋਂ ਇੱਕ O R G code ਮੰਗਿਆ ਜਾਏਗਾ। O R G code ਕੀ ਭਰਨਾ ਹੈ? A R C। ਭਰੋ, ਭਰੋ, ਵੈਰੀਫਾਈ ਕਰੋ, ਸੇਮ ਕੋਰਸ ਬਟਨ ਤੇ ਜਾਓ, ਕੋਰਸ ਲਿਖੋ, ਤੁਹਾਡੇ ਕੋਲ ਕੋਰਸ ਆ ਜਾਏਗਾ। ਕਲਿੱਕ ਕਰਕੇ ਸਕਰੋਲ ਕਰੋ, have a coupon code A C ਸੱਤ ਸੌ ਬਿਆਲੀ ਲਗਾਓ ਤੇ ਬੈਚ ਪਰਚੇਜ਼ ਕਰ ਲਓ। ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਇਸ ਨੰਬਰ ਤੇ ਕੰਟੈਕਟ ਕਰ ਲਓ ਤੇ ਮੇਰੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਮੇਰੇ Telegram channel Psychology with Ashim sir ਦੇ ਵਿੱਚ ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਪਰ ਸਿਰਫ ਐਜੂਕੇਸ਼ਨ ਰਿਲੇਟਡ। ਤੇ ਦੂਸਰਾ, ਜੇ ਤੁਸੀਂ ਪ੍ਰੈਕਟਿਸ ਕਰਨੀ ਹੈ ਐਮਸੀਕਿਊਜ਼ ਦੀ ਤਾਂ ਤੁਹਾਡੇ ਕੋਲ ਇੱਕ ਹੋਰ ਐਪ ਹੈਗੀ ਹੈ, ਰੋਜ਼ਾਨਾ ਅਭਿਆਸ, ਠੀਕ ਹੈ। ਇਸ ਐਪ ਨੂੰ ਕਰਕੇ ਆਪਣਾ ਜਿਹੜਾ ਹੈਗਾ ਬੈਚ ਪਰਚੇ, ਸੌਰੀ, ਇਸ ਐਪ ਨੂੰ ਕਰਕੇ ਆਪਣੇ ਐਮਸੀਕਿਊ ਨੂੰ ਤੁਸੀਂ ਐਮਸੀਕਿਊ ਨੂੰ ਵੱਧ ਤੋਂ ਵੱਧ ਕਰੋ ਤੇ ਆਪਣੀ ਪ੍ਰੈਕਟਿਸ ਨੂੰ ਜਿਹੜਾ ਹੈਗਾ ਪੁਖਤਾ ਕਰੋ। ਜਲਦੀ ਜਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੱਚਾ ਇਸ ਵੀਡੀਓ ਦਾ ਫਾਇਦਾ ਲੈ ਸਕੇ। ਧੰਨਵਾਦ।